ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ। ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸਰ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਲੁਧਿਆਣਾ ਤੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਵੀ ਇੱਕ ਨੌਜਵਾਨ ਦੀ ਇਸ ਤਰ੍ਹਾਂ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ, ਜਲੀਲ ਕੀਤਾ ਗਿਆ, ਘੁਮਾ ਕੇ ਬੇਇੱਜ਼ਤੀ ਕੀਤੀ ਗਈ, ਪੂਰਾ ਮੂੰਹ ਕਾਲਾ ਕਰਕੇ ਘੁਮਾਇਆ ਗਿਆ ਪਿੰਡ 'ਚ।
ਹਾਂਜੀ, ਦੇਖੋ ਜੇ ਘਟਨਾਵਾਂ ਇਹ ਦੋਨੀ ਮਾੜੀਆਂ ਨੇ। ਗੱਲ ਕਰ ਵੀ ਜਿਹੜੇ ਉਹ ਲੜਕੇ ਤੇ ਲੜਕੀ ਨੇ ਲਵ ਮੈਰਿਜ ਕਰਾਈ ਆ, ਉਹ ਇੱਕੋ ਪਿੰਡ ਦੇ ਨੇ ਤੇ ਉਹਨਾਂ ਨੇ ਭੱਜ ਕੇ ਘਰੋਂ ਲਵ ਮੈਰਿਜ ਕਰਵਾ ਲਈ ਜਾਂ ਮਤਲਬ ਗਾਇਬ ਹੋ ਗਏ, ਤੇ ਉਹ ਲੜਕੀ ਨੂੰ ਉਹ ਲੜਕੇ ਨਾਲ ਭਜਾਉਣ ਦੇ ਵਿੱਚ ਇਹ ਲੜਕੇ ਦਾ, ਇਹਦਾ ਨਾਮ ਹੈ ਹਰਜੋਤ ਸਿੰਘ, ਇਹਦਾ ਲੋਕਾਂ ਨੂੰ ਸ਼ੱਕ ਹੈ ਵੀ ਇਸ ਮੁੰਡੇ ਲੜਕੇ ਨੇ ਉਹ ਲੜਕੀ ਨੂੰ ਘਰੋਂ ਭਜਾ ਕੇ ਲਿਜਾਣ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ।
ਜੀ। ਜੀ ਜੀ ਜੀ
ਇਸ ਸ਼ੱਕ ਦੇ ਵਿੱਚ ਮਤਲਬ ਜਿਹੜੀ ਇਹਦਾ ਕਾਰਵਾਈ ਹੈ ਉਹ ਹੋਈ ਹੈਗੀ। ਲੋਕਾਂ ਨੂੰ ਮਤਲਬ ਕਾਫੀ ਇਸ ਗੱਲ ਦਾ ਗੁੱਸਾ ਹੈ ਵੀ ਇਸ ਨੇ ਇਹ ਜਿਹੜਾ ਰੋਲ ਮਤਲਬ ਅਦਾ ਕੀਤਾ ਲੜਕੀ ਨੂੰ ਘਰੋਂ ਲੈ ਕੇ ਜਾਣ ਦਾ, ਇਹਨੇ ਕਿਉਂ ਅਦਾ ਕੀਤਾ। ਹੁਣ ਉਸ ਤੋਂ ਬਾਅਦ ਤੇ ਵਾਲ ਕਟਾਉਣ ਵਾਸਤੇ ਕਿਸੇ ਬਾਰਬਰ ਦੀ ਦੁਕਾਨ ਤੇ ਗਿਆ ਸੀ ਤੇ ਉੱਥੇ ਜਦੋਂ ਪਤਾ ਲੱਗ ਗਿਆ ਤਾਂ ਉਹਨਾਂ ਨੇ ਇਹਨੂੰ ਮਤਲਬ ਫੜ ਲਿਆ, ਫੜ ਕੇ ਕੁੱਟਮਾਰ ਕੀਤੀ ਤੇ ਇਹਦੇ ਮੂੰਹ ਦੇ ਉੱਤੇ ਕਾਲਾ ਤੇਲ ਮਲਤਾ ਤੇ ਹੋਰ ਪਿੰਡ ਦੇ ਮਲਤਾ, ਪਿੰਡ ਦੇ ਵਿੱਚ ਗੇੜਾ ਵੀ ਦਿੱਤਾ।
ਜੀ,
ਕਾਨੂੰਨ ਮਤਲਬ ਹੱਥ 'ਚ ਲੈ ਕੇ ਕਾਰਵਾਈ ਕੀਤੀ, ਕਿਉਂਕਿ ਇਹ ਨਾਬਾਲਗ ਹੈ ਜੀ, ਇਹਦੀ ਉਮਰ 17 ਸਾਲ ਹੈ ਤੇ ਹੁਣ ਪੁਲਿਸ ਵਾਲਿਆਂ ਨੇ ਜਿਹੜੇ ਵੀ ਸੀਗੇ ਉਹਨਾਂ ਤੇ 12-13 ਬੰਦਿਆਂ ਦੇ ਉੱਤੇ FIR ਦਰਜ ਕਰਾਤੀ ਕਰ ਲਈ ਤੇ ਇੱਕ ਬੰਦਾ ਉਹਦੇ ਚੋਂ ਅਰੈਸਟ ਵੀ ਕਰ ਲਿਆ ਇਹਨਾਂ ਨੇ।
ਜੀ।
ਉਹ ਜਦੋਂ ਹੁਣ ਫਿਰ ਉਹਨੂੰ, ਇਹ ਗੱਲ ਹੈ 5 ਤਰੀਕ ਦੀ, 5 ਤਰੀਕ ਨੂੰ FIR ਦਰਜ ਹੋ ਗਈ ਸੀ।
ਜੀ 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 ਜੀ।
ਉਸ ਤੋਂ ਬਾਅਦ ਹੁਣ ਫਿਰ ਉਸ ਨੂੰ ਮਤਲਬ ਰਿਮਾਂਡ ਲੈ ਕੇ ਪੁੱਛ ਪੜਤਾਲ ਹੋਊਗੀ। ਪੁੱਛ ਪੜਤਾਲ ਦੇ ਵਿੱਚ ਕੌਣ ਕੌਣ ਸੀ ਉਹਦੇ ਨਾਲ ਮੂੰਹ ਕਾਲਾ ਕਰਨ ਦੇ ਵਿੱਚ ਤੇ ਇੱਕ ਉਹਨੂੰ ਫੜ ਕੇ ਕੁੱਟਣ ਦੇ ਵਿੱਚ ਉਹਨਾਂ ਦੇ ਖਿਲਾਫ ਬਣਦੀ ਹੈ ਜਿਹੜੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਾਨੂੰਨ ਇਹਦੇ ਵਿੱਚ ਮਤਲਬ 155/2, 157/2, 751 ਇਹ ਕਈ ਧਾਰਾਵਾਂ ਨੇ, SC ST act, ਕਈ ਧਾਰਾਵਾਂ ਲਾ ਕੇ ਮਤਲਬ ਜਿਹੜਾ ਪੂਰਾ ਸਖਤ ਕਾਨੂੰਨ ਬਣਦਾ ਉਹ ਕਾਨੂੰਨ ਦੇ ਤਹਿਤ FIR ਦਰਜ ਕਰਕੇ ਦੋਸ਼ੀਆਂ ਦੀ ਭਾਲ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ।
ਡਾਕਟਰ ਸਾਹਿਬ, ਤੁਹਾਨੂੰ ਐ ਨਹੀਂ ਲੱਗਦਾ ਵੀ ਦੇਖੋ ਇੱਕ ਚਲੋ ਕਿਸੇ ਲੜਕੀ ਭੱਜੀ, ਪਰਿਵਾਰ 'ਚ ਗੁੱਸਾ ਹੁੰਦਾ ਹੈ, ਉਹ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਕੁੜੀ ਆਪਣੀ ਭੱਜ ਗਈ ਤਾਂ ਉਹਦਾ ਗੁੱਸਾ ਕੱਢਤਾ ਉਹ ਮੁੰਡੇ ਤੇ, ਹਲੇ ਕਿ ਇਕੱਲਾ ਸ਼ੱਕ ਹੈ, ਇਹ ਪੱਕਾ ਨਹੀਂ ਹੋਇਆ ਕਿ ਉਹਨੇ ਭਜਾਈ ਹੈ, ਤੇ ਉਹ ਗੁੱਸਾ ਮੁੰਡੇ ਕੱਢਿਆ ਗਿਆ। ਜਿਹੜਾ ਲੜਕੇ ਦੀ ਮਾਂ ਦਾ ਸਾਡੇ ਕੋਲ ਬਿਆਨ ਆਇਆ, ਉਹ ਬਹੁਤ ਰੋ ਰਹੀ ਹੈ, ਉਹ ਕਹਿੰਦੀ ਵੀ ਮੇਰਾ ਬੱਚਾ ਅਜਿਹਾ ਨਹੀਂ ਹੈ, ਛੋਟੀ ਉਮਰ ਦਾ, ਜਿਵੇਂ ਤੁਸੀਂ ਦੱਸਿਆ 17 ਸਾਲ ਦਾ, ਉਹ ਅਜਿਹੇ ਕੰਮ ਵਿੱਚ ਨਹੀਂ ਸੀਗਾ, ਪਰ ਉਸ ਨੂੰ ਪਿੰਡ ਵਾਲਿਆਂ ਨੇ ਬਹੁਤ ਬਦਸਲੂਕੀ ਕੀਤੀ ਹੈ ਤੇ ਉਹਨਾਂ ਨੇ ਇਨਸਾਫ ਦੀ ਮੰਗ ਦੂਰ ਦੂਰ ਵੱਡੇ ਵੱਡੇ ਅਫਸਰਾਂ ਨੂੰ ਕਰ ਦਿੱਤੀ ਹੈ।
ਦੇਖੋ ਜੀ, ਫਿਰ ਹੁਣ ਉਹਨਾਂ ਦੇ ਖਿਲਾਫ ਮਤਲਬ FIR ਦਰਜ ਹੋ ਗਈ। ਦੇਖੋ, ਕਾਨੂੰਨ ਕੇ ਹੱਥ 'ਚ ਲੈਣਾ ਗਲਤ ਹੈ, ਕਿਸੇ ਨੂੰ ਵੀ ਕਾਨੂੰਨ ਆਪਦੇ ਹੱਥ 'ਚ ਨਹੀਂ ਲੈਣਾ ਚਾਹੀਦਾ ਜਾਂ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਜੀ।
ਪੁਲਿਸ ਪ੍ਰਸ਼ਾਸਨ ਹੈ ਜਿਹੜਾ ਇਸੇ ਕੰਮ ਵਾਸਤੇ ਰੱਖਿਆ ਹੋਇਆ, ਜਿਹੜੇ ਹਾਲਾਤ ਨੇ ਉਹਨਾਂ ਨੂੰ ਮੇਨਟੇਨ ਕਰਨ ਵਾਸਤੇ ਤੇ ਲੋਕਾਂ ਨੂੰ ਇਨਸਾਫ ਮਤਲਬ ਦੇਣਾ ਹੁੰਦਾ ਕੋਰਟਾਂ ਨੇ। ਜੋ ਵੀ ਉਹ ਜੇ ਉਹਨਾਂ ਦਾ ਉਹਦਾ ਕੋਈ ਰੋਲ ਸੀਗਾ ਉਹਦੇ ਉੱਤੇ ਪਰਚਾ ਦਰਜ ਕਰਾ ਕੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਦੇ, ਮਾਨਯੋਗ ਜੱਜ ਸਾਹਿਬ ਜੋ ਵੀ ਉਹਨੂੰ ਸਜ਼ਾ ਬਣਦੀ ਉਹ ਦਿੰਦੇ। ਗੱਲ ਕਰ ਵੀ ਜਿਹੜਾ ਆਪਦੇ ਹੱਥ 'ਚ ਕਾਨੂੰਨ ਲੈਣਾ ਵੀ ਡੰਡੇ ਦਾ ਕਾਨੂੰਨ ਲਾਗੂ ਕਰਨਾ, ਕਿਉਂਕਿ ਇਹ ਕੁਛ ਇਹ ਮਤਲਬ ਅਫਗਾਨਿਸਤਾਨ ਦੇ ਵਿੱਚ ਤਾਂ ਹੈਗਾ ਵੀ ਉੱਥੇ ਤਾਲਿਬਾਨੀ ਕਾਨੂੰਨ ਲਾਗੂ ਹੁੰਦੇ ਨੇ।
ਜੀ।
ਗੱਲ ਕਰ ਆਪਣੇ ਤਾਂ ਇੱਕ ਸੰਵਿਧਾਨ ਹੈ, ਇੱਕ ਕਾਨੂੰਨ ਹੈ ਜਿਹੜਾ ਸਾਰਿਆਂ ਵਾਸਤੇ ਬਰਾਬਰ ਦਾ ਮਤਲਬ ਰੋਲ ਉਹਦਾ ਹੁੰਦਾ ਹੈ। ਇਸ ਕਰਕੇ ਜਿਹੜਾ ਕਾਨੂੰਨ ਹੱਥ 'ਚ ਲਿਆ ਇਹ ਬਹੁਤ ਗਲਤ ਕੀਤਾ, ਇਹਦੇ ਇਹਨਾਂ ਨੂੰ ਵੀ ਮਤਲਬ ਜਿਹੜੇ ਵੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਊ।
ਔਰ ਡਾਕਟਰ ਸਾਹਿਬ, ਜਿਹੜੀ ਉਹਦਾ ਮੁੰਡੇ ਦੀ ਮਾਂ ਦਾ ਪੱਖ ਹੈ ਨਾ, ਉਹ ਇਹ ਵੀ ਕਹਿ ਰਹੀ ਹੈ ਕਿ ਜਿਹੜੇ ਮੁੰਡੇ ਨੇ ਵਿਆਹ ਕਰਵਾਇਆ ਹੈ, ਜਿਹਦੀ ਲਵ ਮੈਰਿਜ ਹੋਈ ਹੈ, ਉਹਨੇ ਕਿਹਾ ਵੀ ਮੇਰੇ ਮੁੰਡੇ ਨੂੰ ਤਾਂ ਇੰਨਾ ਕੁੱਟਿਆ ਮਾਰਿਆ ਗਿਆ ਤੁਹਾਡੇ ਵਿਆਹ ਕਰਕੇ, ਤਾਂ ਤੁਸੀਂ ਸੱਚਾਈ ਬੋਲ ਦਿਓ ਥਾਣੇ ਆ ਕੇ, ਤੁਸੀਂ ਅਫਸਰਾਂ ਨੂੰ ਸੱਚਾਈ ਦੱਸ ਦਿਓ। ਤਾਂ ਉਹ ਵੀ ਯਾਨੀ ਕਿ ਨਾ ਤਾਂ ਉਹ ਲੜਕੀ ਨਾ ਉਹ ਲੜਕਾ, ਉਹ ਸਾਹਮਣੇ ਵੀ ਨਹੀਂ ਆ ਰਹੇ, ਉਹ ਬਿਆਨ ਹੀ ਨਹੀਂ ਦੇ ਰਹੇ।
ਦੇਖੋ ਜੀ, ਹਜੇ ਤਾਂ ਫਿਰ ਅਗਲੇ ਆਪ ਹੀ ਭੱਜੇ ਹੋਏ ਨੇ, ਉਹ ਹੁਣ ਬਿਆਨ ਕੀ ਦੇਣ, ਉਹਨਾਂ ਨੂੰ ਵੀ ਡਰ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਇਹ ਕੋਈ ਇਹ ਤਾਂ ਹੈ ਨਹੀਂ ਵੀ ਉਹਨੂੰ ਅਰੇਂਜ ਮੈਰਿਜ ਬਣਾਤਾ। ਦੇਖੋ ਨਾਬਾਲਗ ਜੇ ਤਾਂ ਹੋਣ ਫਿਰ ਤਾਂ ਗੱਲ ਉਸ ਹਿਸਾਬ ਦੀ ਗੱਲ ਹੈ, ਜਦੋਂ ਬਾਲਗ ਹੈ ਅੱਜ ਕੱਲ੍ਹ ਕਾਨੂੰਨ ਵੀ ਇਹ ਪੱਖ ਦਿੰਦਾ ਹੈ, ਮਤਲਬ ਫਿਰ ਆਪਾਂ ਕਿਉਂਕਿ ਵੱਡੇ ਵੱਡੇ ਲੀਡਰਾਂ ਨੇ ਵੀ ਇਸ ਤਰ੍ਹਾਂ ਕੀਤੇ ਹੋਏ ਨੇ, ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਬਹੁਤ ਹੀ ਵੱਡੇ ਵੱਡੇ ਕਹਿੰਦੇ ਕਹਾਉਂਦੇ ਲੀਡਰ ਨੇ ਜਿਹੜੇ, ਉਹਨਾਂ ਨੇ ਵੀ ਇਸ ਤਰ੍ਹਾਂ ਲਵ ਮੈਰਿਜਾਂ ਕਰਾਈਆਂ ਨੇ ਤੇ ਸੰਵਿਧਾਨ ਦੇ ਮੁਤਾਬਕ ਸੰਵਿਧਾਨ ਉਹਨਾਂ ਨੂੰ ਇਜਾਜ਼ਤ ਦਿੰਦਾ, ਕੋਰਟਾਂ ਰਾਖੀ ਕਰਦੀਆਂ ਨੇ।
ਜੀ ਜੀ
ਜਦੋਂ ਵੀ ਕੋਈ ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਤਰ੍ਹਾਂ ਦੀ ਮੈਰਿਜ ਕਰਵਾਉਂਦਾ, ਉਹਦੀ ਐਸਐਸਪੀ ਸਾਹਿਬ ਨੂੰ ਫੋਨ ਆਉਂਦਾ ਕੋਰਟ ਵੱਲੋਂ ਵੀ ਭਾਈ ਆਹ ਇੱਕ ਜੋੜਾ ਜਿਹੜਾ ਆ ਰਿਹਾ, ਮਤਲਬ ਇਹਦੀ ਰਾਖੀ ਤੁਸੀਂ ਕਰਨੀ ਹੈ।
ਜੀ
ਇਹ ਗੱਲ ਕਰੇ ਹੁਣ ਠੀਕ ਹੈ ਵੀ ਹੈ ਤਾਂ ਸਮਾਜ ਵਾਸਤੇ ਥੋੜਾ ਜਿਹਾ ਹਾਲੇ ਸਾਡਾ ਜਿਹੜਾ ਸਮਾਜ ਹੈ, ਸਾਡੇ ਹਾਲੇ ਵਿੱਚ ਥੋੜੀਆਂ ਜਿਹੀਆਂ ਪੁਰਾਣੀਆਂ ਸੋਚਾਂ ਹੈਗੀਆਂ ਨੇ, ਤੇ ਇਸ ਕਰਕੇ ਅਸੀਂ ਥੋੜਾ ਜਿਹਾ ਇਸ ਚੀਜ਼ ਨੂੰ ਸਮਾਜ ਦੇ ਵਿੱਚ ਨੱਕ ਕੱਟਣ ਦੇ ਬਰਾਬਰ ਗਿਣਿਆ ਜਾਂਦਾ।
ਜੀ ਜੀ।
ਕਾਫੀ ਲੋਕ ਤਾਂ ਹਟ ਗਏ, ਕੁਝ ਲੋਕ ਅਜੇ ਹੈਗੇ ਨੇ ਤਾਨੇ ਮਿਹਣੇ ਜੇ ਮਾਰਨ ਵਾਲੇ। ਮਤਲਬ ਇਹ ਗੱਲ ਕਰ ਹੁਣ ਵੀ ਸੰਵਿਧਾਨ ਦੇ ਮੁਤਾਬਕ ਇਹਨਾਂ ਚੀਜ਼ਾਂ ਨੂੰ ਮਾਨਤਾ ਮਿਲੀ ਹੋਈ ਹੈ ਤੇ ਸੰਵਿਧਾਨ ਦੇ ਵਿੱਚ ਇਹਨੂੰ ਕੋਈ ਚੈਲੰਜ ਨਹੀਂ ਹੈ।
ਡਾਕਟਰ ਸਾਹਿਬ, ਚਲੋ ਮੈਂ ਮੰਨਦਾ ਵੀ ਚਲੋ ਜੇ ਉਹ ਬੰਦੇ ਨੇ ਗਲਤੀ ਕੀਤੀ ਵੀ ਹੈ, ਅਸੀਂ ਇੱਕ ਵਾਰ ਮੰਨ ਲੈਂਦੇ ਹਾਂ, ਚਲੋ ਉਹ ਬੰਦੇ ਦੀ ਗਲਤੀ ਸੀ, ਉਹਨੇ ਭਜਾਤਾ, ਅਸੀਂ ਮੰਨਦੇ ਹਾਂ ਕਿਸੇ ਦਾ ਘਰ ਦਾ ਨੁਕਸਾਨ ਕੀਤਾ, ਇਹ ਵੀ ਚਲੋ ਗੱਲ ਜਾਇਜ਼ ਹੈ, ਮੰਨ ਲਿਆ। ਪਰ ਪਿੰਡ ਦੀ ਪੰਚਾਇਤ ਕੁਛ ਨਹੀਂ ਬੋਲੀ, ਪਿੰਡ ਦੇ ਲੋਕਾਂ ਦਾ ਇੱਦਾਂ ਕਿ ਕੁੱਟਣਾ, ਕਾਨੂੰਨ ਆਪਣੇ ਹੱਥ 'ਚ ਲੈਣਾ ਜਾਇਜ਼ ਸਮਝਦੇ ਹੋ? ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀਗਾ। ਦੇਖੋ ਵਿਆਹ ਤਾਂ ਹੋ ਗਿਆ।
ਦੇਖੋ ਜੀ, ਕਾਨੂੰਨ ਤਾਂ ਹੱਥ 'ਚ ਲੈਣਾ ਗਲਤ ਹੈ, ਕਾਨੂੰਨ ਹੱਥ 'ਚ ਲਿਆ ਫਿਰ ਹੁਣ ਕਾਨੂੰਨ ਦੇ ਸ਼ਿਕੰਜੇ 'ਚ ਉਹ ਆ ਗਏ। ਇਹ ਤੋਂ ਬਾਅਦ ਮਤਲਬ ਹੁਣ ਇੱਕ ਦਾ ਰਿਮਾਂਡ ਹੋ ਗਿਆ, ਰਿਮਾਂਡ ਦੇ ਵਿੱਚ ਸਖਤਾਈ ਨਾਲ ਪੁੱਛ ਪੜਤਾਲ ਹੋਊਗੀ, ਫਿਰ ਉਹ ਦੱਸੂਗਾ ਕੌਣ ਕਿਵੇਂ ਦੂਜੇ ਪੇਸ਼ ਹੋਣਗੇ।
ਜੀ
ਮਤਲਬ ਉਹ ਧਾਰਾਵਾਂ ਨੇ ਜਿਹੜੀਆਂ ਉਹ ਸਖਤ ਲੱਗ ਗਈਆਂ, ਖਾਮਖਾਹ ਦੀ ਉਲਝਣ ਤਾਣੀ ਵੱਧ ਗਈ। ਇਸ ਚੀਜ਼ ਤੋਂ ਬਚਾਅ ਵਾਸਤੇ ਮਤਲਬ ਇਹੀ ਸੀ ਵੀ ਉਹਨੂੰ ਫੜ ਕੇ ਜੋ ਇਹ ਕੋਈ ਸੀ ਤਾਂ ਉਹਨੂੰ ਮਤਲਬ ਕਾਨੂੰਨ ਦੇ ਹਵਾਲੇ ਕੀਤਾ ਜਾਂਦਾ, ਨਾ ਕਿ ਮਤਲਬ ਡੰਡਾ ਵਰਾਇਆ ਜਾਂਦਾ ਜਾਂ ਤੇਲ ਪਾ ਕੇ, ਕਾਲਾ ਤੇਲ ਪਾ ਕੇ ਮਤਲਬ ਉਹਦੇ ਪਿੰਡੇ ਦੇ ਉੱਤੇ ਮਲਿਆ ਗਿਆ। ਮਤਲਬ ਇਹ ਬਹੁਤ ਹੀ ਦੁਖਦਾਈ ਘਟਨਾ। ਠੀਕ ਹੈ ਵੀ ਕੁਛ ਇਹਦੇ ਚ ਕਹਿ ਨਹੀਂ ਸਕਦੇ ਜਾਂ ਕੁਛ ਕਰ ਨਹੀਂ ਸਕਦੇ, ਗੱਲ ਕਰ ਗੁੱਸਾ ਹੁੰਦਾ ਅਗਲੇ ਨੂੰ ਵੀ ਇਸ ਗੱਲ ਦਾ ਗੁੱਸਾ ਹੈ। ਇਹਦਾ ਤਾਂ ਰੋਲ ਹੋ ਵੀ ਸਕਦਾ, ਚਲੋ ਮਾੜਾ ਮੋਟਾ ਰੋਲ ਹੋ ਸਕਦਾ, ਪਰ ਇਹ ਮਤਲਬ ਮੁੱਖ ਦੋਸ਼ੀ ਤਾਂ ਨਹੀਂ ਨਾ ਹੈਗਾ।
ਹਾਂ,
ਜੇ ਮੁੱਖ ਦੋਸ਼ੀ ਹੈ ਤਾਂ ਫਿਰ ਤਾਂ ਚਲੋ ਉਹ ਹੈ। ਇਹ ਤਾਂ ਇੱਕ ਮਤਲਬ ਬੱਚਾ ਹੋਣ ਦੇ ਨਾਤੇ ਨਾਲ ਚਲੋ ਕੋਈ ਉਧਰ ਉਧਰ ਹੀ ਕੋਈ ਮਾੜਾ ਮੋਟਾ ਕਹਿ ਕਹਾ ਸੁਣੀ ਕੀਤੀ ਹੋਇਆ ਜਾਂ ਥੱਪੜ ਦਾ ਜਾਂ ਗਾਲ ਗਲੂਚਾ ਹੋ ਜਾਂਦਾ, ਡਰ ਨਾਲ ਹੁੰਦਾ। ਮਤਲਬ ਜਿਹੜਾ ਇਸ ਤਰ੍ਹਾਂ ਦਾ, ਕਿਉਂਕਿ ਇਹ ਕਲੰਕਿਤ ਕਰਨ ਹੁੰਦਾ ਸਮਾਜ ਦੇ ਵਿੱਚ, ਕਿਸੇ ਦੀ ਪ੍ਰਤਿਸ਼ਠਾ ਹੈ ਜਿਹੜੀ ਉਹ ਮਤਲਬ ਦਾਗਦਾਰ ਕਰਨ ਦਾ ਕਿਸੇ ਨੂੰ ਅਧਿਕਾਰ ਨਹੀਂ ਹੈਗਾ। ਜਿਹੜਾ ਇਹਨਾਂ ਨੇ ਕੀਤਾ ਮਤਲਬ ਬਹੁਤ ਹੀ ਧੱਕਾ ਕੀਤਾ, ਨਹੀਂ ਕਰਨਾ ਚਾਹੀਦਾ ਸੀ। ਤੇ ਜੇ ਹੁਣ ਕਾਨੂੰਨੀ ਕਾਰਵਾਈਆਂ ਹੋਣਗੀਆਂ ਇਹਦੇ ਨਾਲ ਕਾਫੀ ਲੋਕਾਂ ਨੂੰ ਪਤਾ ਵੀ ਲੱਗੇਗਾ।
ਪਰ ਡਾਕਟਰ ਸਾਹਿਬ ਹੁਣ ਇੱਕ ਸਵਾਲ ਇਹ ਲੜਕੇ ਦੇ ਖਿਲਾਫ ਵੀ ਖੜਾ ਹੋ ਜਾਂਦਾ ਹੈ, ਜਿਵੇਂ ਕਿ ਤੁਸੀਂ ਦੱਸਿਆ ਕਿ ਪੁਲਿਸ ਨੇ ਕਾਰਵਾਈ ਆਰੰਭ ਕਰ ਦਿੱਤੀ ਹੈ, ਇੱਕ ਬੰਦਾ ਰਿਮਾਂਡ ਤੇ ਵੀ ਹੈ, ਤਾਂ ਸਾਰਾ ਪਿੰਡ ਦੇ ਲੋਕ ਯਾਨੀ ਕਿ ਉਹਨਾਂ ਨੇ ਕੁੱਟਿਆ, ਸਾਰਾ ਪਿੰਡ ਹੀ ਇਕੱਠਾ ਹੈ ਇੱਕ ਬੰਦੇ ਦੇ ਖਿਲਾਫ। ਤਾਂ ਇਹ ਵੀ ਹੋ ਸਕਦਾ ਹੈ ਕਿ ਪਿੰਡ ਦੇ ਲੋਕ ਹੁਣ ਉਹ ਲੜਕਾ ਲੜਕੀ ਤੋਂ ਪੇਸ਼ ਹੋਣ, ਉਹਨਾਂ ਦਾ ਬਿਆਨ ਦਵਾ ਦੇਣ ਵੀ ਹਾਂਜੀ ਇਹਨੇ ਸਾਡੀ ਮਦਦ ਕੀਤੀ ਹੈ, ਇਹਨੇ ਸਾਨੂੰ ਭਜਾਇਆ ਹੈ, ਇਹ ਮੇਨ ਸੀਗਾ ਭਜਾਣ, ਤਾਂ ਉਹ ਲੜਕੇ ਤੇ ਵੀ ਐਕਸ਼ਨ ਆ ਸਕਦਾ ਹੈ। ਜਿਵੇਂ ਉਹਦੀ ਮਾਂ ਗੁਹਾਰ ਲਗਾ ਰਹੀ ਹੈ ਤਾਂ ਉਹਦੀ ਮਾਂ ਦੇ ਜਿਹੜੇ ਬਿਆਨ ਉਹ ਪਲਟ ਵੀ ਸਕਦੇ ਨੇ।
ਦੇਖੋ ਜੀ, ਉਹਨਾਂ ਦੇ ਕੋਈ ਸੈਟਲਮੈਂਟ ਤਾਂ ਪਹਿਲੇ ਹੋ ਤਾਂ ਹੀ ਗਏ ਨੇ, ਉਹਦਾ ਤਾਂ ਜੇ ਉਹ ਨਾ ਹੁੰਦਾ ਉਹ ਤਾਂ ਵੀ ਉਹਨਾਂ ਨੇ ਜਦੋਂ ਮਾਫੀ ਲਿਆ ਸੀ, ਕੋਈ ਆਪਦਾ ਪ੍ਰੋਗਰਾਮ ਚਾਹੇ ਉਹ ਚੰਗਾ ਚਾਹੇ ਮਾੜਾ ਮਤਲਬ ਬਣਾ ਰੱਖਿਆ ਸੀ, ਉਹ ਪ੍ਰੋਗਰਾਮ ਦੇ ਮੁਤਾਬਕ ਤਾਂ ਉਹਨਾਂ ਨੇ ਜਾਣਾ ਸੀਗਾ।
ਜੀ
ਗੱਲ ਕਰ ਇਹ ਹੈ ਵੀ ਇਹਦਾ ਥੋੜਾ ਬਹੁਤਾ ਹੋ ਸਕਦਾ ਕੋਈ ਬੈਗ ਫੜਾਤਾ ਹੋਵੇ ਜਾਂ ਕੋਈ ਸਕੂਟਰ ਮੋਟਰਸਾਈਕਲ ਤੇ ਉਰਾਂ ਪਰਾਂ, ਮਤਲਬ ਇਹਨੂੰ ਵੀ ਨਹੀਂ ਕਰਨਾ ਚਾਹੀਦਾ ਸੀ।
ਹਾਂ
ਚਲੋ ਜੇ ਹੋ ਗਿਆ ਸੀ ਤਾਂ ਇੰਨਾ ਧੱਕਾ ਵੀ ਨਹੀਂ ਕਰਨਾ ਸੀ ਇਹਦੇ ਨਾਲ। ਮਤਲਬ ਹੁਣ ਕਾਨੂੰਨ ਦਾ ਸਾਹਮਣਾ ਕਰਨਾ ਪੈਣਾ, ਕਿੰਨੀਆਂ ਤਰੀਕਾਂ ਪੈਣਗੀਆਂ, ਮਾਨਯੋਗ ਜੱਜ ਸਾਹਿਬ ਕੀ ਫੈਸਲਾ ਦਿੰਦੇ ਨੇ, ਉਹਦੇ ਤੇ ਕੋਈ ਸਖਤ ਐਕਸ਼ਨ ਹੁੰਦਾ ਜਾਂ ਕਿਸ ਤਰ੍ਹਾਂ ਵੀ, ਇਹ ਮਤਲਬ ਕਾਫੀ ਇਹ ਕੰਮ ਵੱਧ ਗਿਆ।
ਹਾਂ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਕਿ ਲੜਕਾ ਜਿਹੜਾ ਉਹ ਨਾਬਾਲਿਗ 17 ਸਾਲ ਦਾ ਹੈ, ਤੁਸੀਂ ਦੱਸਿਆ ਹੀ ਹੈ, ਤੇ ਉਸਦਾ ਪਿਤਾ ਨਹੀਂ ਹੈ, ਉਹਦਾ ਕੋਈ ਭੈਣ ਭਰਾ ਨਹੀਂ ਹੈ, ਇਕੱਲੀ ਮਾਂ ਹੈ, ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ ਉਸੇ ਪਿੰਡ ਦੇ ਵਿੱਚ। ਤਾਂ ਗਰੀਬ ਘਰ ਦਾ ਸੰਬੰਧਿਤ ਮਾਮਲਾ ਇਹ, ਤੇ ਪਹਿਲਾਂ ਪੁਲਿਸ ਨੇ FIR ਦਰਜ ਨਹੀਂ ਕੀਤੀ ਸੀ, ਤਾਂ ਜਦੋਂ ਇਹ ਮਾਮਲਾ ਥੋੜ੍ਹਾ ਬਹੁਤਾ ਉੱਪਰ ਉੱਠਿਆ, ਮੀਡੀਆ 'ਚ ਆਇਆ, ਤਾਂ ਪੁਲਿਸ ਨੇ ਜਾ ਕੇ ਜਿਹੜਾ ਪਰਚਾ ਦਰਜ ਕੀਤਾ ਹੈ, ਤਾਂ ਜਾ ਕੇ ਉਹ ਬੰਦੇ ਅਰੈਸਟ ਹੋਏ ਨੇ।
ਹਾਂ, ਫਿਰ ਐਕਟ ਵੀ SC ST act ਜਾਂ ਜਿਹੜਾ ਲੱਗਿਆ ਨਾ ਜੀ, ਉਹ ਕਾਫੀ ਮਤਲਬ ਹੁੰਦਾ ਹੈਗਾ, ਕਿਉਂਕਿ ਇਹਦੇ ਵਿੱਚ ਵੀ ਮਤਲਬ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਹੁੰਦੇ ਨੇ, ਉਹਦਾ ਵੀ ਬਣ ਜਾਂਦਾ ਫਿਰ ਕਾਫੀ ਮਤਲਬ ਉਹ ਹੁੰਦਾ ਹੈ ਕਿਸੇ ਨੂੰ ਧੱਕੇ ਨਾਲ ਕੁੱਟਣ ਮਾਰਨਾ, ਮੂੰਹ ਤਾਂ ਮਤਲਬ ਮੂੰਹ ਦੇ ਉੱਤੇ ਕਾਲਾ ਰੰਗ ਜਾਂ ਕਾਲਖ ਪੋਚਣੀ ਤਾਂ ਮਤਲਬ ਪੋਸਟਰ ਦੇ ਉੱਤੇ ਵੀ ਮਾੜੀ ਹੈ।
ਜੀ ਜੀ ਜੀ
ਜੇ ਆਪਾਂ ਕਿਸੇ ਪੋਸਟਰ ਦੇ ਉੱਤੇ ਵੀ ਕਾਲਖ ਮਲ ਦਈਏ ਤਾਂ ਵੀ ਅਗਲਾ ਮਤਲਬ ਕਾਫੀ ਸਖਤ ਕਾਨੂੰਨ ਹੈ ਵੀ ਨਹੀਂ ਮਤਲਬ ਇਹ ਕੰਮ ਕਰ ਸਕਦੇ।
ਜੀ ਜੀ ਜੀ
ਤਾਂ ਹੁਣ ਇੱਕ ਜਿਉਂਦਾ ਜਾਗਦਾ ਬੱਚਾ ਹੈ ਜਾਂ ਨੌਜਵਾਨ ਹੈ ਜਾਂ ਲੜਕਾ ਹੈ, ਚਾਹੇ ਉਹ SC ਹੈ ਚਾਹੇ ਜਨਰਲ ਕੈਟਾਗਰੀ ਹੈ, ਇਸ ਚੀਜ਼ ਨਾਲ ਨਹੀਂ, ਮਤਲਬ ਜੋ ਵੀ ਹੋਇਆ ਤਾਂ ਗਲਤ ਹੋਇਆ।
ਜੀ।
ਇਸ ਤਰ੍ਹਾਂ ਦੀਆਂ ਹਰਕਤਾਂ ਨੇ ਕੁਝ ਸਿਆਣੇ ਬੰਦਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ, ਜਾਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਭੀੜ ਇਕੱਠੀ ਹੋ ਜਾਂਦੀ ਹੈ, ਭੀੜ ਇਕੱਠੀ ਹੋ ਕੇ ਕਿਸੇ ਦੇ ਕਹੇ ਨੂੰ ਕੋਈ ਨਹੀਂ ਮਤਲਬ ਸੁਣਦਾ ਹੁੰਦਾ।
ਹਾਂ,
ਸਿਆਣੇ ਬੰਦੇ ਤਾਂ ਜ਼ੋਰ ਲਾਉਂਦੇ ਹੁੰਦੇ ਆ ਵੀ ਨਹੀਂ ਇਹ ਕੰਮ ਕਰਨਾ। ਗੱਲ ਕਰ ਜਦੋਂ ਨੌਜਵਾਨ ਜੇ ਇਕੱਠੇ ਹੋ ਜਾਂਦੇ ਨੇ ਫਿਰ ਉਹ ਕਿਸੇ ਦੀ ਮੰਨਦੇ ਨਹੀਂ ਹੁੰਦੇ ਤੇ ਕਾਨੂੰਨ ਨੂੰ ਹੱਥ 'ਚ ਲੈ ਲੈਂਦੇ।
ਕਿਉਂਕਿ ਡਾਕਟਰ ਸਾਹਿਬ ਗੱਲ ਪਤਾ ਕੀ ਹੈ, ਅਸੀਂ ਨਾ ਮੈਂ ਤਾਂ ਅੱਜ ਤੱਕ ਇਹ ਜੋ ਕੁਝ ਹੋਇਆ ਹੈ, ਅਸੀਂ ਇਹ ਫਿਲਮਾਂ ਦੇਖਦੇ ਆਏ ਹਾਂ, ਯਾਨੀ ਕਿ ਫਿਲਮਾਂ 'ਚ ਦੇਖਿਆ ਵੀ ਮੂੰਹ ਕਾਲਾ ਕਰਕੇ ਘੁਮਾਇਆ ਗਿਆ, ਪੂਰੇ ਪਿੰਡ 'ਚ ਕੁੱਟਮਾਰ ਕੀਤੀ ਗਈ ਉਹ ਵੀ ਨੰਗਾ ਕਰਕੇ। ਤਾਂ ਦੇਖੋ, ਜੇਕਰ ਇਹ ਅਜਿਹੇ ਜੋ ਹੋਇਆ ਗਲਤ ਹੋਇਆ, ਮੈਂ ਮੰਨਦਾ ਗਲਤ ਹੋਇਆ, ਚਾਹੇ ਉਹ ਬੰਦੇ ਦੀ ਗਲਤੀ ਹੈ, ਪਰ ਉਹਨੂੰ ਕੁੱਟਣਾ ਨਹੀਂ ਚਾਹੀਦਾ ਸੀ, ਕਿਉਂਕਿ ਜੇਕਰ ਅਜਿਹੇ ਦੋਸ਼ੀ ਨੂੰ ਕੁੱਟਣ ਸਜ਼ਾ ਨਾ ਮਿਲੀ ਤਾਂ ਫਿਰ ਅਜਿਹੇ ਮਾਮਲੇ ਅੱਗੇ ਪੰਜਾਬ 'ਚ ਹੋਰ ਹੀ ਵੱਧ ਸਕਦੇ ਨੇ। ਅਸੀਂ ਨਹੀਂ ਚਾਹੁੰਦੇ ਜਾਂ ਕੁਝ ਹੋਵੇ ਅੱਗੇ ਤੋਂ।
ਦੇਖੋ ਜੀ, ਗੱਲ ਤਾਂ ਇਹ ਹੈ ਵੀ ਜਿਹੜੇ ਇਹ ਸਜ਼ਾਵਾਂ ਨੇ, ਇਹ ਸਮਾਜਿਕ ਸਜ਼ਾਵਾਂ ਨੇ, ਇਹ ਸਮਾਜ ਦੇ ਵਿੱਚ ਪਹਿਲਾਂ ਤੋਂ ਦਿੰਦੇ ਰਹੇ ਨੇ ਲੋਕ।
ਜੀ।
ਕਈ ਵਾਰੀ ਕਿਸੇ ਨੂੰ ਗਧੇ ਤੇ ਚੜਾ ਦੇਣਾ, ਕਿਸੇ ਨੂੰ ਪੁੱਠਾ ਗਧੇ ਤੇ ਬਹਾ ਕੇ ਗੇੜਾ ਦੇਣਾ, ਮੂੰਹ ਕਾਲਾ ਕਰ ਦੇਣਾ, ਮਤਲਬ ਜਦੋਂ ਕੋਈ ਗੱਲ ਕਰੋ ਉਹਨਾਂ ਦਾ ਹੁੰਦਾ, ਜੇ ਉਹਦਾ ਮੋਹਰੀ ਰੋਲ ਹੋਵੇ ਜਾਂ ਉਹ ਕੋਈ ਮਤਲਬ ਲੜਕੀ ਉਹਦਾ ਐਡਾ ਠੀਕ ਹੈ ਵੀ ਰੋਲ ਤਾਂ ਹੈਗਾ, ਪਰ ਬਹੁਤ ਐਡੀ ਸਜ਼ਾ ਵਾਲਾ ਰੋਲ ਨਹੀਂ ਸੀਗਾ ਜਿੰਨੀ ਸਜ਼ਾ ਦਿੱਤੀ। ਥੋੜਾ ਬਹੁਤਾ ਕਰਨਾ ਸੀ ਪੰਚਾਇਤ ਦੇ ਵਿੱਚ ਸੱਦ ਕੇ ਤੇ ਉਹ ਹੁੰਦਾ, ਪੈਰੀਂ ਹੱਥ ਹੁੰਦਾ, ਮਾਫੀ ਹੁੰਦਾ, ਗਲਤੀ ਹੁੰਦੀ।
ਡਾਕਟਰ ਸਾਹਿਬ, ਆਪਾਂ ਅੱਜ ਸਾਲ 2025 ਵਿੱਚ ਰਹਿ ਰਹੇ ਹਾਂ ਤੇ ਆਪਾਂ ਅੱਜ ਜ਼ਿਆਦਾ ਵੈਸਟਰਨ ਹੋ ਚੁੱਕੇ ਹਾਂ ਤਕਰੀਬਨ ਸਾਰੇ ਹੀ। ਤੇ ਦੇਖੋ, ਅਜਿਹਾ ਕੁਝ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਪਿੰਡ ਨੇ ਉਹ ਵੀ ਅੱਜ ਕੱਲ੍ਹ ਮਾਡਲ ਹੋ ਚੁੱਕੇ ਨੇ, ਸ਼ਹਿਰ ਬਣ ਚੁੱਕੇ ਨੇ। ਤੁਸੀਂ ਵੀ ਜ਼ਿਆਦਾ ਸਿਆਣੇ ਹੋ, ਤਾਂ ਇੱਕ ਲੋਕਾਂ ਨੂੰ ਯਾਨੀ ਕਿ ਜਾਗਰੂਕ ਹੋਣ ਦੀ ਲੋੜ ਹੈ। ਠੀਕ ਹੈ, ਗਲਤੀਆਂ ਹਰੇਕ ਤੋਂ ਹੁੰਦੀਆਂ, ਹਰੇਕ ਦੇ ਬੱਚੇ ਕਰਦੇ ਆ, ਮੇਰੇ ਵੀ ਕਰਦੇ ਆ, ਤੁਹਾਡੇ ਵੀ ਕਰਦੇ ਨੇ, ਪਰ ਜੇਕਰ ਆਮ ਲੋਕ, ਸਿਆਣੇ ਲੋਕ ਹੀ ਇੱਦਾਂ ਕਰਨਗੇ ਤਾਂ ਫਿਰ ਬੱਚਿਆਂ ਦੇ ਉੱਪਰ ਕੀ ਅਸਰ ਪਏਗਾ ਉਹਦਾ?
ਹਾਂਜੀ, ਉਹਦਾ ਫਿਰ ਮਾੜਾ ਅਸਰ ਹੀ ਪੈਂਦਾ ਹੈਗਾ। ਗੱਲ ਕਰ ਥੋੜਾ ਜਿਹਾ ਇਹ ਹੈ ਵੀ ਸਾਡੇ ਸਮਾਜ ਦੇ ਬੱਚਿਆਂ ਬੱਚਿਆਂ ਨੂੰ ਵੀ ਮਤਲਬ ਸਮਝ ਤੋਂ ਕੰਮ ਲੈਣਾ ਚਾਹੀਦਾ, ਐਵੇਂ ਐਡਾਂ ਦੇ ਜਾਂ ਫਿਲਮਾਂ ਦੇ ਮੁਤਾਬਕ ਜਾਂ ਇਹੋ ਜਿਹੇ ਸੀਨ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਨੇ, ਜਿਹਦਾ ਉਹਨਾਂ ਨੂੰ ਹਲੇ ਮੈਚੁਰ ਜੀ ਮੱਤ ਹੁੰਦੀ ਹੈ, ਸਮਝ ਘੱਟ ਹੁੰਦੀ ਹੈ ਵੀ ਇਹਦੇ ਰਿਜ਼ਲਟ ਕੀ ਮਿਲਣਗੇ, ਉਸੇ ਤਰ੍ਹਾਂ ਮਤਲਬ ਉਹ ਕਰਨ ਦੀ ਕੋਸ਼ਿਸ਼ ਕਰਦੇ ਆ, ਬਾਅਦ ਦੇ ਵਿੱਚ ਇਕੱਲਾ ਪਛਤਾਵਾ ਰਹਿ ਜਾਂਦਾ। ਮਤਲਬ ਜਿਹੜੇ ਇਸ ਤਰ੍ਹਾਂ ਦੇ ਮੈਰਿਜ ਹੁੰਦੇ ਨੇ ਇਹ ਕਾਫੀ ਮਤਲਬ ਜਿਹੜੇ ਕੋਈ ਬਹੁਤਾ ਲੰਮਾ ਟਾਈਮ ਨਹੀਂ ਹੁੰਦਾ ਇਹਨਾਂ ਦਾ, ਥੋੜੇ ਚਿਰ ਦੇ ਵਿੱਚ ਹੀ ਇਹਨਾਂ ਦੇ ਰਸਤੇ ਅਲੱਗ-ਅਲੱਗ ਹੋ ਜਾਂਦੇ ਨੇ। ਉਦੋਂ ਬਚਪਨ ਦੇ ਵਿੱਚ ਇਸ ਤਰ੍ਹਾਂ ਦੀਆਂ ਗਲਤ ਹਰਕਤਾਂ ਜਾਂ ਗਲਤ ਫੈਸਲੇ ਲੈਤੇ ਜਾਂਦੇ ਨੇ, ਬਾਅਦ ਦੇ ਵਿੱਚ ਪਛਤਾਵਾ ਰਹਿੰਦਾ। ਗੱਲ ਕਰ ਵੀ ਜੋ ਸਮਾਜ ਦੇ ਵਿੱਚ ਰੂਟੀਨ ਚੱਲ ਪਿਆ, ਇਸ ਦੇ ਉੱਤੇ ਥੋੜਾ ਜਿਹਾ ਪੰਚਾਇਤਾਂ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ, ਹੋਰ ਸਾਡੇ ਸਭ ਨੂੰ ਸੋਚਣਾ ਚਾਹੀਦਾ।
ਡਾਕਟਰ ਸਾਹਿਬ, ਜਿਹੜੇ ਡਾਕਟਰ ਸਾਹਿਬ ਅੰਤ ਤੇ ਆਉਂਦੇ ਹਾਂ, ਇੱਕ ਸੁਨੇਹਾ ਦੇਣਾ ਮੈਂ ਸਮਾਜ ਨੂੰ, ਜਿਹੜੇ ਪੰਜਾਬੀ ਗਾਇਕ ਨੇ, ਪੰਜਾਬੀ ਫਿਲਮਾਂ ਬਣਦੀਆਂ ਜਿਹਨੂੰ ਸਾਡਾ ਪੰਜਾਬ ਅੱਜ ਪੂਰਾ ਫੋਲੋ ਕਰਦਾ ਹੈ, ਕਿ ਇਹਨਾਂ ਲੋਕਾਂ ਨੂੰ, ਅਜਿਹੇ ਬੱਚਿਆਂ ਨੂੰ ਕੁਝ ਸਿੱਖਿਆ ਦੇ ਪ੍ਰਤੀ ਅਜਿਹੀਆਂ ਫਿਲਮਾਂ ਜਾਂ ਗਾਣੇ ਨਹੀਂ ਬਣਨੇ ਚਾਹੀਦੇ? ਕਿਉਂਕਿ ਦੇਖੋ, ਗਾਣੇ ਬਣ ਰਹੇ ਆ ਹਥਿਆਰਾਂ ਤੇ, ਹੈ ਨਾ, ਥੋੜ੍ਹਾ ਗਲਤ ਅਸ਼ਲੀਲਤਾ ਤੇ, ਇਹ ਛੱਡ ਕੇ ਅਜਿਹੇ ਮੈਸੇਜ ਦੇਣੇ ਚਾਹੀਦੇ ਚੰਗੇ ਗਾਇਕਾਂ ਨੂੰ।
ਦੇਖੋ ਜੀ, ਗਾਇਕਾਂ ਨੇ ਤਾਂ ਸਾਡੇ ਮਤਲਬ ਜਿਹੜੇ ਸਾਡੇ ਇਹ ਨਾਇਕ ਸੀਗੇ, ਐ ਮੰਨੋ ਵੀ ਭਗਤ ਸਿੰਘ ਹੋਰੀ ਜਾਂ ਗੁਰੂ ਸਾਹਿਬ ਦੇ ਬੱਚੇ ਨੇ, ਉਹਨਾਂ ਨੂੰ ਪਿੱਛੇ ਛੱਡ ਕੇ ਇਹਨਾਂ ਨੇ ਤਾਂ ਹੀਰ ਰਾਂਝਾ ਮੂਹਰੇ ਕਰ ਰੱਖੇ ਨੇ। ਕਿਸੇ ਦੇ ਮਤਲਬ ਹੀਰ ਰਾਂਝੇ ਨੇ ਕੀ ਕੀਤਾ, ਸੱਸੀ ਪੁੰਨੂ ਨੇ ਕੀ ਕੀਤਾ, ਮਿਰਜ਼ਾ ਸਾਹਿਬਾਂ ਨੇ ਕੀ ਕੀਤਾ, ਮਤਲਬ ਇਸ ਚੀਜ਼ ਨੂੰ ਇਹਨਾਂ ਨੇ ਵੱਡੀਆਂ ਵੱਡੀਆਂ ਸਟੋਰੀਆਂ ਬਣਾ ਕੇ ਸਮਾਜ ਦੇ ਵਿੱਚ ਪੇਸ਼ ਕੀਤੀਆਂ ਨੇ, ਜਿਹਦਾ ਅਸਰ ਹੈ ਜਿਹੜਾ ਉਹ ਇਸ ਤਰ੍ਹਾਂ ਦਾ ਹੋ ਰਿਹਾ ਹੈਗਾ। ਇਸੇ ਚੀਜ਼ ਦੀ ਹੀ ਮਤਲਬ ਆਪਣੇ ਜਿਹੜੇ ਇਹ ਕਾਰਵਾਈਆਂ ਹੋ ਰਹੀਆਂ ਨੇ, ਇਹਨਾਂ ਦੀ ਦੇਣ ਹੈ ਗਾਇਕਾਂ ਦੀ, ਜਿਹਦੇ ਵਿੱਚੋਂ ਮੁੱਖ ਰੋਲ ਵੀ ਇਹ ਗਾਇਕਾਂ ਦਾ ਹੈਗਾ। ਇਹਨਾਂ ਨੂੰ ਇਸ ਤਰ੍ਹਾਂ ਦੇ ਗੀਤ ਬਾਹਰ ਨਹੀਂ ਗਾਉਣੇ ਚਾਹੀਦੇ। ਇਹਨਾਂ ਨੂੰ ਗੀਤ ਨੇ ਜਿਹੜੇ ਆਪਸੀ ਭਾਈਚਾਰਾ, ਜਿਹੜੇ ਬੱਚਿਆਂ ਦੀਆਂ ਕੁਰਬਾਨੀਆਂ, ਦੇਸ਼ ਪਿਆਰ ਦੇ ਗੀਤ, ਦੇਸ਼ ਪ੍ਰੇਮ ਦੇ ਗੀਤ, ਫੌਜੀਆਂ ਦੇ ਗੀਤ, ਹੋਰ ਸਾਡੇ ਕਾਫੀ ਨੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਗੀਤ ਗਾ ਕੇ ਲੋਕਾਂ ਦਾ ਮਨੋਰੰਜਨ ਵੀ ਹੋ ਸਕਦਾ ਤੇ ਉਹਨਾਂ ਨੂੰ ਸਿੱਧੀ ਸੇਧ ਵੀ ਮਿਲ ਸਕਦੀ ਹੈ। ਗੱਲ ਕਰ ਮਿਰਜ਼ਾ ਸਾਹਿਬਾ, ਹੀਰ ਰਾਂਝੇ ਹੋਰੀ ਤਾਂ ਆਪਾਂ ਨੂੰ ਪਤਾ ਹੈ ਵੀ ਇਹਨਾਂ ਨੇ ਕੀ ਸਮਾਜ ਨੂੰ ਸੇਧ ਦੇਣੀ ਹੈ। ਗੱਲ ਕਰ ਵੀ ਸਮਾਜ ਸਾਡਾ ਥੋੜਾ ਜਿਹਾ, ਸਮਾਜ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ। ਸਮਾਜ ਜੇਕਰ ਇਹਨਾਂ ਦੇ ਪਾਏ ਹੋਏ ਪੂਰਨੇ ਨੇ ਜਿਹੜੇ ਉਹਨਾਂ ਤੇ ਨਾ ਚੱਲੇ ਜਾਂ ਉਹਨਾਂ ਨੂੰ ਰੋਲ ਮਾਡਲ ਨਾ ਬਣਾਵੇ, ਤਾਂ ਵੀ ਮਤਲਬ ਇਹ ਜੀ ਜਿਹੜੀ ਗਾਇਕੀ, ਲੱਚਰ ਗਾਇਕੀ ਹੈ, ਉਹਦੇ ਤੇ ਬ੍ਰੇਕ ਲੱਗ ਸਕਦੀ ਹੈ।
ਤਾਂ ਕਿ ਜਿਹੜੇ ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ ਨੇ ਉਹ ਇੱਧਰ ਵੱਲ ਜਾਣ ਤੋਂ ਰੁਕ ਸਕਦੇ ਨੇ, ਆਪਣੇ ਮਾਪਿਓ ਦੀ ਗੱਲ ਮੰਨ ਸਕਦੇ ਨੇ। ਜੇਕਰ ਅਜਿਹੇ ਗਾਇਕ ਜਾਂ ਮੈਂ ਕਹਿੰਦਾ ਫਿਲਮਾਂ ਵਾਲੇ ਜਿਨ੍ਹਾਂ ਨੂੰ ਲੋਕ ਆਪਣਾ ਆਦਰਸ਼ ਸਮਝਦੇ ਨੇ, ਉਹ ਅਜਿਹੇ ਰਸਤਿਆਂ ਵੱਲ ਆ ਜਾਣ ਤਾਂ ਇਹ ਪੰਜਾਬ ਦੀ ਨੌਜਵਾਨੀ ਬਚ ਸਕਦੀ ਹੈ, ਮੰਨਦੇ ਹੋ ਨਾ?
ਹਾਂਜੀ, ਬਚ ਸਕਦੀ ਹੈ, ਪੂਰੇ ਮਤਲਬ ਪ੍ਰਭਾਵ ਪੈਂਦਾ, ਕਿਉਂਕਿ ਕੋਈ ਵੀ ਗਾਇਕ ਜੇ ਇੱਕ ਕੋਈ ਚੰਗਾ ਗੀਤ ਗਾ ਦਿੰਦਾ ਤਾਂ ਮਤਲਬ ਉਹਦਾ ਵੀ ਸਮਾਜ ਦੇ ਉੱਤੇ ਅਸਰ ਦਿੰਦਾ, ਤੇ ਜੇ ਕੋਈ ਗਾਇਕ ਇਸ ਤਰ੍ਹਾਂ ਦਾ ਦੋ ਭਾਸ਼ੀ ਜਿਹੜੇ ਅਰਥ ਨੇ ਉਹ ਕੱਢਦਾ ਜਾਂ ਮਤਲਬ ਅਸ਼ਲੀਲ ਗੀਤ ਗਾਉਂਦਾ ਜਾਂ ਮਿਰਜ਼ਾ ਸਾਹਿਬਾ ਹੋਰਾਂ ਦੇ ਗੀਤ ਗਾਉਂਦਾ, ਤਾਂ ਉਹਦਾ ਵੀ ਅਸਰ ਪੈਣਾ ਸੁਭਾਵਿਕ ਹੈ। ਇਸ ਕਰਕੇ ਮਤਲਬ ਇਹਨਾਂ ਗੀਤਾਂ ਤੋਂ ਜਿਹੜਾ ਇਸ ਤਰ੍ਹਾਂ ਦੇ ਨੇ ਜਿਹੜੇ ਚੰਗੇ ਗੀਤਕਾਰ ਨੇ ਉਹ ਤਾਂ ਮਤਲਬ ਨਹੀਂ ਕਰਦੇ, ਖੈਰ ਜਿਹੜੇ ਨਵੇਂ ਗੀਤਕਾਰ ਹੁੰਦੇ ਨੇ ਉਹਨਾਂ ਦੇ ਕੋਲੇ ਨਿਰੀ ਲੱਚਰਤਾ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਇੱਕ ਵਧੀਆ ਵਿਚਾਰ ਤੇ ਸਾਨੇ ਆਪਣੇ ਮੁੱਦੇ ਨਾਲ ਸਾਂਝੇ ਕੀਤੇ ਤੇ ਇਹਦੇ ਲਈ ਮੈਂ ਤੁਹਾਡਾ ਆਪਣੇ ਵੱਲੋਂ ਤੇ ਚੈਨਲ ਵੱਲੋਂ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਿੰਦਰ ਸਿੰਘ ਜੀ ਮਾਨਸਾ ਤੋਂ, ਤੇ ਜਿਹੜੀ ਸਾਡੀ ਸ਼ਾਮ ਦੀ ਅਪਡੇਟ ਸੀ ਕਿ ਲੁਧਿਆਣਾ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ, ਉਹਦੇ ਕੱਪੜੇ ਉਤਾਰ ਦਿੱਤੇ ਗਏ। ਇੰਨਾ ਹੀ ਨਹੀਂ, ਜਦੋਂ ਵਾਲ ਕਟਾਉਣ ਜਾਂਦਾ ਹੈ ਤਾਂ ਉਹਦਾ ਮੂੰਹ ਕਾਲਾ ਕਰ ਦਿੱਤਾ ਗਿਆ ਤੇ ਉਹਨੂੰ ਪੂਰੇ ਪਿੰਡ ਵਿੱਚ ਘੁਮਾਇਆ ਗਿਆ। ਉਸ ਤੇ ਆਰੋਪ ਕੀ ਲੱਗੇ ਨੇ ਕਿ ਉਸਨੇ ਆਪਣੇ ਦੋਸਤ ਦੀ ਮਦਦ ਕੀਤੀ ਸੀ ਲਵ ਮੈਰਿਜ ਕਰਾਉਣ ਦੇ ਵਿੱਚ, ਤਾਂ ਜਿਸ ਤੋਂ ਬਾਅਦ ਉਹਦਾ ਦੋਸਤ ਲੜਕੀ ਲੈ ਕੇ ਪਿੰਡ ਚੋਂ ਫਰਾਰ ਹੋ ਜਾਂਦਾ ਹੈ ਤੇ ਜਦੋਂ ਲੜਕੀ ਵਾਲਿਆਂ ਨੂੰ ਸ਼ੱਕ ਹੁੰਦਾ ਹੈ ਤਾਂ ਇਹ ਸਾਰੇ ਉਸ ਮੁੰਡੇ ਨੂੰ ਘੇਰ ਲੈਂਦੇ ਨੇ। ਹੁਣ ਉਸਦੀ ਮਾਂ ਦਾ ਜਦੋਂ ਬਿਆਨ ਆਇਆ, ਅਫਸਰਾਂ ਦੀ ਨਿਗਾਹ ਦੇ ਵਿੱਚ ਇਹ ਗੱਲਬਾਤ ਆਈ ਕੁੱਟਮਾਰ ਕਰਨ ਦੀ ਵੀ ਇੱਦਾਂ ਘੁਮਾਇਆ ਗਿਆ ਹੈ ਪਿੰਡ ਦੇ ਵਿੱਚ ਸਾਰੇ 'ਚ ਮੁੰਡੇ ਨੂੰ, ਤਾਂ ਪੁਲਿਸ ਨੇ ਕਾਰਵਾਈ ਕੀਤੀ ਹੈ। ਪਹਿਲਾਂ ਪੁਲਿਸ ਨੇ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਪੁਲਿਸ ਵੱਲੋਂ, ਤਾਂ ਪੁਲਿਸ ਨੇ ਹੁਣ ਕਾਰਵਾਈ ਕਰਦੇ ਹੋਏ 13 ਵਿਅਕਤੀਆਂ ਨੂੰ ਹਿਰਾਸਤ ਵੀ ਲਿਆ। ਇੱਕ ਵਿਅਕਤੀ ਹੈ ਜਿਹੜਾ ਕਿ ਉਹ ਰਿਮਾਂਡ ਤੇ ਗਿਆ ਹੈ ਇੱਕ ਦਿਨ ਦੇ। ਤੇ ਜੋ ਸਾਡੀ ਅਖੀਰ ਗੱਲਬਾਤ ਇਹ ਨਿਕਲੀ ਹੈ ਕਿ ਪਿੰਡ ਦੇ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਚਾਹੇ ਉਹ ਨੌਜਵਾਨ ਦੀ ਗਲਤੀ ਸੀ ਜਾਂ ਨਹੀਂ ਸੀ, ਤਾਂ ਉਹਨਾਂ ਨੂੰ ਉਦੋਂ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਸੀ। ਜੇ ਉਹਨਾਂ ਨੂੰ ਲੱਗਦਾ ਸੀ ਜਿਹੜੀ ਕੁੱਟਮਾਰ ਕੀਤੀ ਹੈ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਹੋਈ ਹੈ, ਕਿਉਂਕਿ ਜਿਹਦੀ ਕੁੱਟਮਾਰ ਕੀਤੀ ਗਈ ਹੈ ਉਹ ਆਪਣੀ ਮਾਂ ਦਾ ਕੱਲਾ ਕੱਲਾ ਮੁੰਡਾ ਹੈ। ਇਸੇ ਕਰਕੇ ਪੁਲਿਸ ਵਾਲੇ ਨੇ ਐਸਸੀ ਐਕਟ ਵੀ ਲਗਾਇਆ ਹੈ ਤੇ ਉਹਦੀ ਮਾਂ ਨੇ ਗੁਹਾਰ ਲਗਾਈ ਹੈ ਕਿ ਮੇਰੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਸੋ ਦੋਸਤੋ, ਦੇਖਦੇ ਹਾਂ ਵੀ ਹੁਣ ਇਸ ਦੇ ਬੱਚੇ ਨੂੰ ਇਨਸਾਫ ਕੀ ਮਿਲਦਾ ਹੈ, ਕੀ ਕੁਝ ਹੋਏਗਾ। ਜੋ ਵੀ ਹੋਏਗਾ ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ ਅਸੀਂ aone punjabi tv ਤੇ। ਤੇ ਤੁਸੀਂ ਹੁਣ ਦੇਖੋ aone punjabi tv ਚੱਲਦੀਆਂ ਹੋਰ ਖਬਰਾਂ, ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਹੋਰ ਕੋਈ ਲਾਈਵ ਦਾ ਪ੍ਰੋਗਰਾਮ ਲੈ ਕੇ। ਧੰਨਵਾਦ।